ਤੋਂ Punjab ਦੇ ਲੋਕਾਂ ਦੀ ਲੁੱਟ ਖਸੁੱਟ ਕਰ ਰਹੇ ਸੀ, ਉਹਨੂੰ ਵੱਡੇ ਪੱਧਰ ਦੇ ਉੱਪਰ ਇਹ ਠੱਲ ਪਾਉਣ ਦੇ ਵਿੱਚ ਇਹ ਜੋ ਕਾਨੂੰਨ ਹੈ ਇਹ ਕੰਮ ਕਰੇਗਾ। ਇਹ ਕਾਨੂੰਨ ਦੇ ਜੋ ਮੇਨ ਕੰਟੂਰਸ ਨੇ, ਉਹ ਮੈਂ ਤੁਹਾਡੇ ਨਾਲ ਕੁਝ ਸਾਂਝੇ ਕਰਨ ਦੇ ਲਈ ਅੱਜ ਤੁਹਾਨੂੰ ਤਕਲੀਫ ਦਿੱਤੀ ਹੈ। ਸਾਥੀਓ, ਇਸ ਕਿੱਤੇ ਨੂੰ ਪਿਛਲੇ, ਜਿਵੇਂ ਮੈਂ ਦੱਸਿਆ ਕਿ ਸਰਕਾਰਾਂ ਨੇ, ਸਿਰਫ ਰਾਜਨੀਤਿਕ ਲੋਕਾਂ ਨੇ ਆਪਦੇ ਲਾਹੇ ਦੇ ਲਈ ਮਾਈਨਿੰਗ, ਜਿਹੜਾ ਕਿ ਮੈਂ ਸਮਝਦਾ ਕਿ ਇੱਕ ਬੜੇ ਸਾਫ਼ ਸੁਥਰੇ ਤਰੀਕੇ ਦੇ ਨਾਲ ਇੱਕ ਚੰਗਾ ਬਿਜ਼ਨਸ ਹੋ ਸਕਦਾ, ਪਰ ਉਹਨੂੰ ਇੱਕ ਮਾਫੀਆ ਦੇ ਵਿੱਚ ਕ੍ਰੀਏਟ ਕਰ ਦਿੱਤਾ, ਕਿਉਂਕਿ ਨਾਲੇ ਤਾਂ ਸਰਕਾਰਾਂ ਦੀ ਲੁੱਟ ਹੁੰਦੀ ਰਹੀ, ਨਾਲੇ ਲੋਕਾਂ ਦੀ ਲੁੱਟ ਹੁੰਦੀ ਰਹੀ ਔਰ ਘਰ ਲੀਡਰ ਪਿਛਲੀਆਂ ਸਰਕਾਰਾਂ ਦੇ ਸਮੇਂ ਆਪਦਾ ਭਰਦਾ ਰਹੇ। ਔਰ ਮੈਨੂੰ ਕੋਈ ਨਾਮ ਦੱਸਣ ਦੀ ਲੋੜ ਨਹੀਂ, ਤੁਸੀਂ ਮੇਰੇ ਨਾਲੋਂ ਵੱਧ ਜਾਣੂ ਹੋ। ਹੁਣ ਅੱਜ ਜੋ ਇਹ ਅਸੀਂ ਐਕਟ ਪਾਸ ਕੀਤਾ ਹੈ, ਕਾਨੂੰਨ ਬਣਾਇਆ ਹੈ Punjab ਸਰਕਾਰ ਨੇ, ਉਹਦੇ ਵਿੱਚ ਜਿੰਨੇ ਵੀ ਕ੍ਰੈਸ਼ਰ ਯੂਨਿਟਸ ਨੇ, ਚਾਹੇ ਕੋਈ ਸਟਾਕਿਸਟ ਨੇ, ਚਾਹੇ ਕੋਈ ਰਿਟੇਲਰ ਨੇ, ਉਹਨਾਂ ਸਾਰਿਆਂ ਦੀ ਰਜਿਸਟ੍ਰੇਸ਼ਨ ਵਿਦ ਸਟੇਟ ਗਵਰਨਮੈਂਟ, ਮਹਿਕਮੇ ਦੇ ਨਾਲ ਉਹਨਾਂ ਦੀ ਰਜਿਸਟ੍ਰੇਸ਼ਨ ਹੈ ਜਿਹੜੀ ਉਹ ਮੈਂਡੇਟਰੀ ਕਰ ਦਿੱਤੀ ਗਈ ਹੈ। ਯਾਨੀ ਕਿ ਕੋਈ ਵੀ ਕ੍ਰੈਸ਼ਰ, ਕੋਈ ਵੀ ਹੋਲਸੇਲਰ ਜਾਂ ਰਿਟੇਲਰ, ਕੋਈ ਵੀ ਵਿਅਕਤੀ ਅਨਰਜਿਸਟਰਡ ਨਹੀਂ ਹੋਏਗਾ। ਹੁਣ ਤੱਕ ਇਸ ਮਹਿਕਮੇ ਦੀ ਸਭ ਤੋਂ ਵੱਡੀ ਤਰਾਸਦੀ ਇਹੀ ਸੀ ਕਿ ਪਤਾ ਹੀ ਨਹੀਂ ਹੁੰਦਾ ਸੀਗਾ ਕਿ ਕਿੰਨੇ ਇਹ ਯੂਨਿਟ ਨੇ, ਕਿੰਨੇ, ਕਿਉਂਕਿ ਅਨਰੈਗੂਲੇਟਡ ਮਾਰਕੀਟ ਸੀਗੀ, ਅਨਰੈਗੂਲੇਟਡ ਸੈਕਟਰ ਸੀਗਾ, ਫ੍ਰੀ ਫਾਰ ਆਲ ਸੀਗਾ ਕਿ ਜਿਹੜਾ ਮਰਜ਼ੀ ਆਓ, ਦੋ ਨੰਬਰ ਦੇ ਵਿੱਚ ਕੰਮ ਕਰੋ, ਆਪਦੇ ਜੇਬਾਂ ਭਰੋ ਤੇ ਨਾਲੇ ਅਫਸਰਾਂ ਅਧਿਕਾਰੀਆਂ ਦੇ ਹੱਥ ਰੰਗੋ ਤੇ ਉਹਨੇ ਨਾਲ ਕੰਮ ਚੱਲੀ ਜਾਂਦਾ ਸੀਗਾ। ਸੋ ਉਹ ਕੰਮ ਹੈ ਜਿਹੜਾ, ਉਹਨੂੰ ਅੱਜ ਤੋਂ ਹੀ ਖਤਮ ਕਰਨ ਦਾ ਕੰਮ ਹੈ ਜਿਹੜਾ ਇਸ ਕਾਨੂੰਨ ਦੇ ਜ਼ਰੀਏ ਹੋ ਗਿਆ। ਕੱਲਾ ਕੱਲਾ ਵਿਅਕਤੀ, ਚਾਹੇ ਕ੍ਰੈਸ਼ਰ ਯੂਨਿਟ ਹੈ, ਸਟਾਕਿਸਟ ਹੈ, ਰਿਟੇਲਰ ਹੈ, ਹੋਲਸੇਲਰ ਹੈ, ਹੂਸੋਐਵਰ ਹੀ is, ਉਹ Punjab ਸਰਕਾਰ ਕੋਲ ਉਹ ਰਜਿਸਟਰਡ ਹੋਏਗਾ, ਇਹ ਮੈਂਡੇਟਰੀ ਹੈ। ਇਹਨਾਂ ਸਾਰੇ ਰਜਿਸਟਰਡ ਲੋਕਾਂ ਨੂੰ, ਚਾਹੇ ਯੂਨਿਟਸ ਨੇ, ਚਾਹੇ ਕੋਈ ਰਿਟੇਲਰ ਸਟਾਕਿਸਟ ਨੇ, ਉਹਨਾਂ ਨੂੰ ਹਰ ਮਹੀਨੇ ਮੰਥਲੀ ਰਿਟਰਨ ਹੈ ਜਿਹੜੀ ਉਹ ਮਹਿਕਮੇ ਕੋਲੇ ਉਹ ਫਾਈਲ ਕਰਨੀ ਪਿਆ ਕਰੇਗੀ। ਕਿਸੇ ਵੀ ਤਰੀਕੇ ਦੀ ਕੋਈ ਗਲਤ ਰਿਪੋਰਟਿੰਗ ਹੈ ਜਿਹੜੀ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ। ਇਹਦੀਆਂ ਸਪੈਸੀਫਿਕ ਪ੍ਰੋਵੀਜ਼ਨਸ ਨੇ ਜਿਹੜੀਆਂ ਉਹ ਇਹਦੇ ਵਿੱਚ ਕੀਤੀਆਂ ਗਈਆਂ ਨੇ। ਇਸ ਤੋਂ ਇਲਾਵਾ ਇਹਦੀ ਮੋਨੀਟਰਿੰਗ ਦੇ ਲਈ, ਇੱਕ ਡਿਜੀਟਲ ਮੋਨੀਟਰਿੰਗ ਦੇ ਲਈ ਆਨਲਾਈਨ ਪੋਰਟਲ ਹੈ ਜਿਹੜਾ ਉਹ ਤਿਆਰ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਕੱਲੀ ਕੱਲੀ ਜੋ ਇਸ right from A to Z, ਸਿਰੇ ਤੋਂ ਸਿਰੇ ਤੱਕ, ਸ਼ੁਰੂ ਤੋਂ ਲੈ ਕੇ ਅੰਤ ਤੱਕ, ਜਿੱਥੇ ਮਾਈਨਿੰਗ ਹੋ ਰਹੀ ਹੈ, ਜਿੱਥੇ ਕ੍ਰਸ਼ਿੰਗ ਹੋ ਰਹੀ ਹੈ, ਜਿੱਥੇ ਉਹ ਟਰਾਂਸਪੋਰਟੇਸ਼ਨ ਹੋ ਰਹੀ ਹੈ, ਉਹ ਸਾਰੇ ਦੀ ਸਾਰੀ ਆਨਲਾਈਨ ਪੋਰਟਲ ਦੇ ਉੱਪਰ ਉਹਦੀ ਮੋਨੀਟਰਿੰਗ ਹੈ ਜਿਹੜੀ ਉਹ ਹੋਏਗੀ। ਇਸ ਤੋਂ ਇਲਾਵਾ ਜਿਹੜੀ ਰਾਇਲਟੀ ਹੈ ਜਿਹੜੀ ਇਹਨਾਂ ਯੂਨਿਟਸ ਨੇ ਦੇਣੀ ਹੋਇਆ ਕਰੇਗੀ ਸਰਕਾਰ ਨੂੰ, ਉਹ ਐਡਵਾਂਸ ਦੇ ਵਿੱਚ ਦੇਣ ਦੀ ਪ੍ਰੋਵੀਜ਼ਨ ਹੈ ਜਿਹੜੀ ਉਹ ਕੀਤੀ ਗਈ ਹੈ। ਕਿਸੇ ਵੀ ਤਰੀਕੇ ਦੀ ਕੋਈ ਰਾਇਲਟੀ ਦੀ ਜਾਂ ਜੋ ਕ੍ਰਸ਼ਰ ਜਿੰਨਾ ਯੂਨਿਟ ਨੂੰ ਕ੍ਰਸ਼ ਕਰਿਆ ਕਰਨਗੇ, ਜਿੰਨਾ ਬਜਰੀ ਕ੍ਰਸ਼ ਕਰਿਆ ਕਰਨਗੇ, ਉਹਨਾਂ ਦੀ ਕੋਈ ਅੰਡਰ ਰਿਪੋਰਟਿੰਗ ਜਾਂ ਕੋਈ ਕਿਸੇ ਤਰੀਕੇ ਦੀ ਐਮਬੈਜ਼ਲਮੈਂਟ, ਕੋਈ ਵੀ ਹੇਰ ਫੇਰ ਹੈ ਜਿਹੜੀ, ਕੋਈ ਵੀ ਗਲਤ ਰਿਪੋਰਟਿੰਗ ਹੈ ਜਿਹੜੀ, ਉਹ ਬਰਦਾਸ਼ਤ ਨਹੀਂ ਕੀਤੀ ਜਾਊਗੀ। ਉਹਦੀ ਰੈਗੂਲਰ ਚੈਕਿੰਗ ਹੈ ਜਿਹੜੀ, ਮੋਨੀਟਰਿੰਗ ਹੈ ਜਿਹੜੀ, ਉਹ ਆਨਲਾਈਨ ਦੇ ਨਾਲ ਨਾਲ ਉਹ ਫਿਜ਼ੀਕਲ ਵੀ ਹੋਊਗੀ। ਇਹਦੇ ਲਈ ਵੀ ਉਹ ਕਿਹੜੇ-ਕਿਹੜੇ ਅਫਸਰ ਅਧਿਕਾਰੀ ਜ਼ਿੰਮੇ ਹੋਣਗੇ ਆ, ਉਹਨਾਂ ਦੇ ਅਹੁਦੇ ਮੁਤਾਬਕ ਉਹ ਜ਼ਿੰਮੇਵਾਰੀ ਹੈ ਜਿਹੜੀ ਉਹ ਫਿਕਸ ਕਰ ਦਿੱਤੀ ਗਈ ਹੈ। ਇਹ ਸਾਰਾ ਕੁਝ ਇਸ ਸਾਰੇ ਸੈਕਟਰ ਨੂੰ ਰੈਗੂਲੇਟ ਕਰਨ ਦੇ ਲਈ ਇਹ ਕੀਤਾ ਜਾ ਰਿਹਾ ਹੈ। ਤੇ ਇਹਦੇ ਨਾਲ ਹੀ ਕਿਉਂਕਿ ਇਹ ਪਿਛਲੇ ਲੰਬੇ ਸਮੇਂ ਤੋਂ ਇਹ ਸੈਕਟਰ, ਜੋ ਮਾਈਨਿੰਗ ਸੈਕਟਰ ਸੀ, ਇਹ ਮਾਫੀਆਜ਼ ਦੇ ਹੱਥਾਂ ਦੇ ਵਿੱਚ ਸੀਗਾ। 2 ਨੰਬਰ ਦੇ ਵਿੱਚ ਕੰਮ ਕਰਨ ਦੀਆਂ ਆਦਤਾਂ ਪੁਰਾਣੇ ਲੋਕਾਂ ਨੂੰ ਪੁਰਾਣੇ ਲੀਡਰਾਂ ਦੀ ਪੁਸ਼ਤ ਪਨਾਹੀ ਦੇ ਜ਼ਰੀਏ ਉਹ ਪਈਆਂ ਹੋਈਆਂ ਸੀਗੀਆਂ। ਸੋ ਉਹਨੂੰ ਨੱਥ ਪਾਉਣ ਦੇ ਲਈ, ਨਕੇਲ ਪਾਉਣ ਦੇ ਲਈ ਇਹਦੇ ਵਿੱਚ ਬੜੀਆਂ ਹਾਰਸ਼ ਪਨਿਸ਼ਮੈਂਟਸ ਨੇ ਜਿਹੜੀਆਂ ਉਹ ਵੀ ਰੱਖੀਆਂ ਗਈਆਂ ਨੇ। ਇਹਦੇ ਵਿੱਚ ਜੋ ਪਨਿਸ਼ਮੈਂਟਸ ਦੇ ਵਿੱਚ ਹਰ ਤਰ੍ਹਾਂ ਦੀ ਪਨਿਸ਼ਮੈਂਟ ਹੈ, ਜੁਰਮਾਨੇ ਤੋਂ ਲੈ ਕੇ ਸਸਪੈਂਸ਼ਨ ਆਫ ਲਾਇਸੈਂਸ ਤੋਂ ਲੈ ਕੇ ਜੋ ਯੂਨਿਟਸ ਨੂੰ ਸੀਲ ਕਰਨ ਤੋਂ ਲੈ ਕੇ ਕ੍ਰਿਮੀਨਲ ਪ੍ਰੋਸੀਡਿੰਗਸ ਤੱਕ ਨੇ ਜਿਹੜੀਆਂ ਇਹਦੇ ਵਿੱਚ ਸਜ਼ਾਵਾਂ ਤੱਕ ਨੇ ਜਿਹੜੀਆਂ ਉਹ ਇਸ ਕਾਨੂੰਨ ਦੇ ਵਿੱਚ ਉਹਦੀ ਪ੍ਰੋਵੀਜ਼ਨ ਹੈ ਜਿਹੜੀ ਉਹ ਕੀਤੀ ਗਈ ਹੈ। ਸੋ ਮੈਂ ਸਮਝਦਾ ਕਿ ਇੱਕ ਇਹੋ ਜਿਹਾ ਇਨੀਸ਼ੀਏਟਿਵ ਹੈ Punjab ਸਰਕਾਰ ਦਾ ਕਿ ਜਿਹਦੇ ਜ਼ਰੀਏ ਜੋ ਇੱਕ ਲੰਬੇ ਸਮੇਂ ਤੋਂ ਇਸ ਇੱਕ ਸਾਫ਼ ਸੁਥਰੇ ਬਿਜ਼ਨਸ ਵਜੋਂ ਜਿਹੜਾ ਕੰਮ ਚੱਲ ਸਕਦਾ ਸੀਗਾ, ਸੈਕਟਰ ਚੱਲ ਸਕਦਾ ਸੀਗਾ, ਪਰ ਉਹਨੂੰ ਜਾਣਬੁੱਝ ਕੇ ਸਿਰਫ ਔਰ ਸਿਰਫ ਪਿਛਲੇ ਸਰਕਾਰਾਂ ਦੇ ਲੀਡਰਾਂ ਨੇ ਆਪਦੇ ਨਿੱਜੀ ਮੁਨਾਫਿਆਂ ਦੇ ਲਈ ਉਹਨੂੰ ਇੱਕ ਸਾਫ਼ ਸੁਥਰੇ ਬਿਜ਼ਨਸ ਨੂੰ ਖਤਮ ਕਰਕੇ ਉਹਨੂੰ ਇੱਕ ਮਾਫੀਆ ਦੇ ਰੂਪ ਦੇ ਵਿੱਚ ਕਨਵਰਟ ਕਰ ਦਿੱਤਾ, ਜਿਹਦੇ ਤਹਿਤ ਸਰਕਾਰਾਂ ਨੂੰ ਵੀ ਚੂਨਾ ਲੱਗਦਾ ਰਿਹਾ, ਲੋਕਾਂ ਨੂੰ ਵੀ ਚੂਨਾ ਲੱਗਦਾ ਰਿਹਾ ਤੇ ਕੁਝ ਕੁ ਜਿਹੜੇ ਸਿਲੈਕਟ ਫਿਊ ਸੀਗੇ ਉਹ ਆਪਦੀਆਂ ਜੇਬਾਂ ਤੇ ਆਪਦੇ ਘਰ ਨੇ ਜਿਹੜੇ ਉਹ ਭਰਦੇ ਰਹੇ। ਸੋ ਇਹਦੇ ਨਾਲ ਮੈਂ ਸਮਝਦਾ ਕਿ ਜਿੱਥੇ ਇੱਕ ਸੈਕਟਰ ਦੀ, ਇੱਕ ਸੈਕਸ਼ਨ ਦੀ, ਇੱਕ ਬਿਜ਼ਨਸ ਦੀ ਸਾਫ਼ ਸਫਾਈ ਹੈ ਜਿਹੜੀ ਉਹ ਹੋਣ ਦਾ ਕੰਮ ਹੋਊਗਾ, ਉੱਥੇ ਹੀ ਇੱਕ ਬੜੀ ਸਾਫ਼ ਸੁਥਰੀ ਡੀਲਿੰਗ ਦੇ ਨਾਲ ਇਹ ਜਿਹੜਾ ਸੈਕਟਰ ਹੈ ਉਹਨੇ ਚੱਲਣਾ ਹੈ। ਐਨਵਾਇਰਮੈਂਟ ਦਾ ਜਿਹੜਾ ਉਹ ਵੀ ਫਾਇਦਾ ਹੋਣਾ। ਅੱਜ ਜਿਸ ਤਰੀਕੇ ਜਦੋਂ ਕੋਈ ਚੀਜ਼ ਰੈਗੂਲੇਟ ਹੀ ਨਹੀਂ ਹੋਊਗੀ ਤੇ ਉਹਦਾ ਐਨਵਾਇਰਮੈਂਟ ਦੇ ਡੈਮੇਜਸ ਕਿੰਨੇ ਨੇ, ਆਪਾਂ ਪਿਛਲੇ ਸਮੇਂ ਦੇ ਵਿੱਚ ਦੇਖਿਆ ਕਿ ਜਿਸ ਤਰੀਕੇ ਦੇ ਨਾਲ ਇਲੀਗਲ ਮਾਈਨਿੰਗ ਜਦੋਂ ਹੁੰਦੀ ਸੀਗੀ ਦਰਿਆਵਾਂ ਦੇ ਵਿੱਚ, ਇਨਫੈਕਟ ਜਿਹੜੇ ਪੁਲ ਵਗੈਰਾ ਨੇ ਉਹਨਾਂ ਨੂੰ ਵੀ ਖਤਰਾ ਪੈਦਾ ਹੋ ਜਾਂਦਾ ਸੀਗਾ। ਮਿਡਲਮੈਨ ਨੇ ਜਿਹੜੇ, ਵਿਚੋਲੀਏ ਨੇ, ਦਲਾਲ ਨੇ ਜਿਹੜੇ ਵਿੱਚੋਂ, ਉਹ ਮੌਜਾਂ ਲੁੱਟਦੇ ਸੀਗੇ ਤੇ ਆਮ ਲੋਕ ਨੇ ਜਿਹੜੇ ਉਹ ਪਿਸਦੇ ਸੀਗੇ। ਸੋ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਇਨੀਸ਼ੀਏਟਿਵ ਹੈ ਜਿਹੜਾ ਕਿ Punjab ਸਰਕਾਰ ਨੇ, ਮਾਨ ਸਾਹਿਬ ਦੀ ਸਰਕਾਰ ਨੇ ਅੱਜ ਲਿਆ ਔਰ ਇਹਦੇ ਨਾਲ ਵੱਡੇ ਪੱਧਰ ਦੇ ਉੱਪਰ ਇਸ ਮਹਿਕਮੇ ਦੇ ਵਿੱਚ, ਇਸ ਸੈਕਟਰ ਦੇ ਵਿੱਚ, ਇਸ ਕਿੱਤੇ ਦੇ ਵਿੱਚ ਪਏ ਹੋਏ ਗੰਦ ਦੀ ਸਫਾਈ ਹੈ ਜਿਹੜੀ ਉਹ Punjab ਸਰਕਾਰ ਕਰਨ ਜਾ ਰਹੀ ਹੈ। ਸੋ ਮੈਂ ਸਮਝਦਾ ਕਿ ਬਹੁਤ ਵੱਡਾ ਇਨੀਸ਼ੀਏਟਿਵ ਹੈ ਜਿਹੜਾ Punjab ਸਰਕਾਰ ਨੇ, ਸੀਐਮ ਮਾਨ ਸਾਹਿਬ ਨੇ ਔਰ ਸਾਡੇ ਮਹਿਕਮੇ ਦੇ ਮੰਤਰੀ ਬਰਿੰਦਰ ਗੋਇਲ ਜੀ ਹੋਣਾਂ ਨੇ ਲਿਆ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਬੇਨਤੀ ਕਰੂੰਗਾ ਗੋਇਲ ਸਾਹਿਬ ਨੂੰ ਜੇ ਕੋਈ ਇਹ ਤੁਹਾਡੇ ਨਾਲ ਗੱਲ ਸ਼ੇਅਰ ਕਰਨੀ ਚਾਹੁੰਦੇ ਨੇ।
ਸਾਰਿਆਂ ਦੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਹਾਂ, ਉਹ ਵੀ ਦੱਸ ਦਿਓ। ਅਮਨ ਜੀ ਨੇ ਕਾਫੀ ਵਿਸਥਾਰ ਦੇ ਨਾਲ ਦੱਸਿਆ। ਸੋ ਇਹਦਾ Punjab Regulations of Crusher Units, Stockist and Retailer Bill 2025 ਜਿਹੜਾ ਅੱਜ ਐਕਟ ਬਣਾਇਆ ਹੈ, ਖਾਸ ਤੌਰ ਤੇ ਜਿੱਥੇ ਦੀ ਕ੍ਰੈਸ਼ਰਾਂ ਦੀ ਗੱਲ ਸੀ, ਇਹ ਪਹਿਲਾਂ ਪਾਲਿਸੀ ਸੀ ਇੱਕ, ਉਹ ਪਾਲਿਸੀ ਦੇ ਤਹਿਤ ਕ੍ਰੈਸ਼ਰ ਚੱਲਦੇ ਸੀ, ਪਰ ਹੁਣ ਇਹ ਪੂਰਾ ਐਕਟ ਬਣ ਗਿਆ। ਇਸ ਐਕਟ ਦੇ ਵਿੱਚ ਹਰ ਚੀਜ਼ ਦਾ ਧਿਆਨ ਰੱਖਿਆ ਗਿਆ ਤੇ ਇਹ ਐਕਟ ਬਣਾਉਣਾ ਪਿਛਲੇ ਲੰਬੇ ਸਮੇਂ ਤੋਂ ਚਰਚਾ ਚੱਲੀ ਸੀ ਤੇ ਸਾਰੇ ਸਟੇਕ ਹੋਲਡਰ, ਕ੍ਰੈਸ਼ਰਾਂ ਵਾਲਿਆਂ ਦੀ ਵੀ ਰਾਏ ਲਈ ਗਈ ਸੀ ਤੇ ਹੋਰ ਜਿਹੜੇ ਸਟੇਕ ਹੋਲਡਰ ਇਸ ਦੇ ਨਾਲ ਸੰਬੰਧਿਤ ਸੀ, ਸਾਰਿਆਂ ਦੀ ਰਾਏ ਲਈ ਗਈ ਸੀ। ਸੋ ਲੰਬੇ ਵਿਚਾਰ ਵਟਾਂਦਰੇ ਬਾਅਦ ਇਹ ਜਿਹੜਾ ਐਕਟ ਬਣਿਆ ਤੇ ਇਸ ਐਕਟ ਦੇ ਵਿੱਚ ਜਿੱਥੇ ਸਰਕਾਰ ਦੇ ਰੈਵਨਿਊ ਜਨਰੇਟ ਕਰਨ ਦੀ ਗੱਲ ਕੀਤੀ ਗਈ ਹੈ ਤੇ ਸਰਕਾਰ ਦੇ ਵੱਲੋਂ ਟਰਾਂਸਪੇਰੈਂਸੀ, ਜਿਹੜੀ ਸਾਡੀ ਸਰਕਾਰ ਦੀ ਹਮੇਸ਼ਾ ਪਾਲਿਸੀ ਹੈ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਹੈ ਇਹ ਕਿ ਅਸੀਂ ਜੋ ਵੀ ਕੰਮ ਕਰਨਾ ਟਰਾਂਸਪੇਰੈਂਟੀ ਦੇ ਨਾਲ ਕਰਨਾ ਹੈ। ਸੋ ਟਰਾਂਸਪੇਰੈਂਸੀ ਦੇ ਰਾਹੀਂ ਕਿ ਇਸ ਦੇ ਵਿੱਚ ਕੀ ਹੋ ਸਕਦਾ ਹੈ, ਕਿਸ ਤਰ੍ਹਾਂ ਹੋ ਸਕਦਾ ਹੈ, ਹਰ ਚੀਜ਼ ਬਿਲਕੁਲ ਟਰਾਂਸਪੇਰੈਂਟ ਢੰਗ ਦੇ ਨਾਲ ਅਸੀਂ ਇਹਦੇ ਵਿੱਚ ਜਿਹੜੀ ਹੈ ਉਹ ਦੱਸੀ ਹੈ। ਤੇ ਪਹਿਲਾਂ ਜਿਹੜੇ ਕ੍ਰੈਸ਼ਰ ਓਨਰ ਸੀ, ਕ੍ਰੈਸ਼ਰ ਓਨਰਾਂ ਦੀ ਇੱਕ ਵੱਡੀ ਮੰਗ ਸੀ, ਜਿਸ ਤਰ੍ਹਾਂ ਅਮਨ ਜੀ ਨੇ ਦੱਸਿਆ ਕਿ ਅਸੀਂ ਪੈਸੇ ਵੀ ਖਰਚੀ ਜਾਂਦੇ ਆ, ਉਹ ਪੈਸੇ ਕਿਸੇ ਅਫਸਰਾਂ ਦੀ ਜੇਬ 'ਚ ਪੈ ਗਏ, ਪੋਲੀਟੀਕਲ ਬੰਦਿਆਂ ਦੀ ਜੇਬ ਦੇ ਵਿੱਚ ਪੈ ਗਏ, ਪਰ ਕ੍ਰੈਸ਼ਰ ਓਨਰ ਇਸ ਹਾਲਤ ਦੇ ਵਿੱਚ ਖੜੇ ਸੀ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਤੇ ਅਸੀਂ ਕਰਨਾ ਕੀ ਹੈ। ਤੇ ਇਸੇ ਕਰਕੇ Punjab ਦੇ ਬਹੁਤ ਸਟੋਨ ਕ੍ਰੈਸ਼ਰ ਜਿਹੜੇ ਸੀ ਉਹ ਬੰਦ ਪਏ ਸੀ, ਪਰ ਸਾਰੇ ਸਟੋਨ ਕ੍ਰੈਸ਼ਰ ਚੱਲਣ, ਇਹ ਵੀ ਸਾਡੀ ਇੱਕ ਸਰਕਾਰ ਦੀ ਸੋਚ ਹੈ ਕਿ ਜੇ ਸਾਰੇ ਸਟੋਨ ਕ੍ਰੈਸ਼ਰ ਚੱਲ ਜਾਣਗੇ, ਵੱਡੀ ਗਿਣਤੀ ਦੇ ਵਿੱਚ ਗ੍ਰੈਵਲ ਮਾਰਕੀਟ ਦੇ ਵਿੱਚ ਹੋਏਗਾ ਤਾਂ ਉਹਦਾ ਰੇਟ ਵੀ ਘਟੇਗਾ। ਸੋ ਸਾਰੇ ਕ੍ਰੈਸ਼ਰਾਂ ਨੂੰ ਚਲਾਉਣ ਦੇ ਲਈ ਉਹਨਾਂ ਦੀਆਂ ਸਾਰੀਆਂ ਸਿੰਪਲ ਕਰਤਾ ਸਾਰਾ ਸਿਸਟਮ, ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਅਸੀਂ ਕਿੱਥੇ ਜਾਣਾ ਹੈ, ਕੀ ਕੰਮ ਕਰਨਾ ਹੈ, ਲੀਗਲਾਈਜ਼ ਕਿਸ ਤਰੀਕੇ ਨਾਲ ਚੱਲਣਾ। ਉਹ ਲੀਗਲਾਈਜ਼ ਤਰੀਕੇ ਨਾਲ ਚੱਲਣਾ ਚਾਹੁੰਦੇ ਆ। ਮੈਨੂੰ ਇਸ ਚੀਜ਼ ਦੀ ਬੜੀ ਖੁਸ਼ੀ ਆ ਜਿਵੇਂ ਉਹਨਾਂ ਨੇ ਸਾਰਾ ਦੱਸਿਆ ਤੇ ਕਮੀਆਂ ਵੀ ਉਹਨਾਂ ਨੇ ਦੱਸੀਆਂ ਸੀ। ਸੋ ਸਾਡੀ ਵੀ ਸੋਚ ਹੈ ਕਿ ਜੋ ਚੰਗਾ ਹੈ ਤਾਂ ਉਹਦੇ ਨਾਲ ਚੰਗੇ ਤਰੀਕੇ ਨਾਲ ਚੱਲਾਂਗੇ ਤੇ ਜਿਹੜਾ ਮਾੜਾ ਤਾਂ ਉਹਦੇ ਨਾਲ ਮਾੜੇ ਤਰੀਕੇ ਦੇ ਨਾਲ ਚੱਲਾਂਗੇ। ਸੋ ਇਸ ਦੇ ਨਾਲ ਉਹਨਾਂ ਨੂੰ ਸਭ ਪਤਾ ਲੱਗ ਜਾਏਗਾ ਕਿ ਆਹ ਚੀਜ਼ ਗਲਤ ਹੈ ਤੇ ਆਹ ਸਹੀ ਹੈ। ਉਹ ਸਹੀ ਢੰਗ ਦੇ ਨਾਲ ਸਾਰਾ ਜਿਹੜਾ ਉਹ ਕੰਮ ਕਰਨਗੇ। ਤੇ ਜਿਹੜੀ EMF ਦੀ ਗੱਲ ਕੀਤੀ ਹੈ ਪਹਿਲਾਂ, ਇਹ ਐਨਵਾਇਰਮੈਂਟ ਮੈਨੇਜਮੈਂਟ ਫੰਡ ਅਸੀਂ ਉਹ ਵੀ ਇੱਕ ਕਾਇਮ ਕੀਤਾ ਹੈ, ਕਿਉਂਕਿ ਜਿੱਥੇ ਕ੍ਰੈਸ਼ਰ ਚੱਲਦੇ ਆ, ਕ੍ਰੈਸ਼ਰ ਚੱਲਦੇ ਨੇ ਤਾਂ ਉੱਥੇ ਐਨਵਾਇਰਮੈਂਟ ਨੂੰ ਖਤਰਾ ਵੀ ਹੁੰਦਾ ਹੈ, ਐਨਵਾਇਰਮੈਂਟ ਨੂੰ ਮਤਲਬ ਉਸ ਦੇ ਵਿੱਚ ਵਾਤਾਵਰਣ ਦੇ ਵਿੱਚ ਫਰਕ ਆਉਂਦਾ। ਸੋ ਅਸੀਂ ਇੱਕ ਫੰਡ ਵੀ ਕਾਇਮ ਕੀਤਾ ਜਿਹੜਾ ਕ੍ਰੈਸ਼ਰ ਵਾਲੇ ਦੇਣਗੇ ਤੇ ਉਹ ਫੰਡ ਉੱਥੋਂ ਦੀ ਵਸੋਂ ਦੇ ਉੱਤੇ ਐਨਵਾਇਰਮੈਂਟ ਨੂੰ ਸਹੀ ਕਰਨ ਦੇ ਲਈ ਜਿਹੜਾ ਉਹ ਵੀ ਖਰਚਿਆ ਜਾਊਗਾ। ਬਾਕੀ DMO ਨੂੰ ਇਖਤਿਆਰ ਦਿੱਤੇ ਗਏ ਨੇ। ਰਿਟਰਨਾਂ ਲੰਬੇ ਸਮੇਂ ਤੋਂ ਭਰੀਆਂ ਨਹੀਂ ਜਾਂਦੀਆਂ ਸੀ। ਬਹੁਤ ਕ੍ਰੈਸ਼ਰ ਐਸੇ ਨੇ ਜਿਨ੍ਹਾਂ ਵੱਲ ਬਕਾਇਆ ਵੀ ਸਾਡੇ ਖੜੇ ਨੇ, ਕਰੋੜਾਂ ਰੁਪਈਆ ਖੜੇ ਆ, ਰਿਟਰਨਾਂ ਵੀ ਨਹੀਂ ਭਰੀਆਂ ਜਾ ਰਹੀਆਂ। ਪਰ ਹੁਣ ਇਹ ਸਿਸਟਮ ਕਰਤਾ ਕਿ 2 ਮਹੀਨਿਆਂ ਦੀ ਰਿਟਰਨ ਅਗਰ ਨਹੀਂ ਭਰੇਗਾ, then suspend ਕਰ ਦੇਂਗੇ ਉਹਨਾਂ ਦਾ ਲਾਇਸੈਂਸ। ਜੇ 3 ਮਹੀਨਿਆਂ ਦੀ ਨਹੀਂ ਭਰੇਗਾ ਤਾਂ ਉਹ ਟਰਮੀਨੇਟ ਹੋ ਜਾਏਗਾ। ਸੋ ਲਾਇਬਿਲਿਟੀਆਂ ਉਹਨਾਂ ਦੀਆਂ ਤੇ ਉਹਨਾਂ ਲਈ ਵੀ ਅਪੀਲ ਕਿੱਥੇ ਕਰਨੀ ਹੈ, ਰਿਵਿਊ ਕਿੱਥੇ ਕਰਨੀ ਹੈ, ਉਹ ਵੀ ਜਿਹੜਾ ਸਾਰਾ ਸਿਸਟਮ ਹੈ ਅਸੀਂ ਇਹਦੇ ਵਿੱਚ ਅਰੇਂਜਮੈਂਟ ਸਾਰਾ ਕੀਤਾ ਹੈ। ਸੋ ਸਟਾਕਿਸਟ ਤੇ ਰਿਟੇਲਰ ਲਈ ਵੀ ਸਾਰੀ ਕਿੱਥੋਂ ਮਾਲ ਆਉਂਦਾ ਉਹ ਸਾਰਾ ਵੈਰੀਫਾਈ ਹੋਏਗਾ, ਕਿੱਥੋਂ ਮਾਲ ਆਇਆ, ਕ੍ਰੈਸ਼ਰ ਵਾਲੇ ਨੇ ਲਿਆ, ਕਿੱਥੇ ਆਪਣਾ ਰਿਟੇਲਰ ਨੇ ਲਿਆ, ਸਟਾਕਿਸਟ ਨੇ ਲਿਆ, ਉਹ ਜਿਹੜਾ ਸਾਰਾ ਕੁਝ ਹੈ ਉਹ ਵੀ ਇਹਦੇ ਵਿੱਚ ਸਾਰਾ ਸਿਸਟਮ ਜਿਹੜਾ ਬਣਾਇਆ ਗਿਆ। ਤੇ ਬਾਕੀ ਜਨਰੇਟਰਾਂ ਬਾਰੇ ਵੀ ਕੀਤਾ ਗਿਆ ਕਿ ਜਨਰੇਟਰ ਜਿਹੜੇ ਹੋਣਗੇ ਕਿੰਨੇ ਪਾਵਰ ਦਾ ਉੱਥੇ ਰੱਖ ਸਕਦਾ ਹੈ, ਕਿੰਨੇ ਦਾ ਨਹੀਂ ਰੱਖ ਸਕਦਾ। ਸੋ ਇਸ ਦੇ ਜੋ ਹੈ ਇਹ ਐਕਟ ਬਣ ਗਿਆ, ਰੂਲ ਅਸੀਂ ਇਹਦੇ ਹੁਣ ਬਣਾਵਾਂਗੇ। ਉਸ ਰੂਲ ਦੇ ਵਿੱਚ ਹਰ ਇੱਕ ਚੀਜ਼ ਕਲੀਅਰ ਕਰ ਦਿਆਂਗੇ ਕਿ ਆਹ ਹੋਣਾ ਤੇ ਆਹ ਨਹੀਂ ਹੋਣਾ। ਤੇ ਮੈਨੂੰ ਪੂਰਨ ਉਮੀਦ ਹੈ ਕਿ ਇਸ ਐਕਟ ਦੇ ਬਣਨ ਦੇ ਨਾਲ ਜਿੱਥੇ ਸਰਕਾਰ ਦੀ ਜੋ ਪਾਲਿਸੀ ਰਹੀ ਹੈ ਟਰਾਂਸਪੇਰੈਂਸੀ ਦੀ, ਉਹ ਸਾਹਮਣੇ ਆਏਗੀ, ਕ੍ਰੈਸ਼ਰ ਓਨਰ ਨੂੰ ਰਾਹਤ ਮਿਲੇਗੀ, Punjab ਦੇ ਲੋਕਾਂ ਨੂੰ ਰਾਹਤ ਮਿਲੇਗੀ, ਉਹਨਾਂ ਨੂੰ ਕੰਪੈਰੀਟਿਵਲੀ ਰੇਤਾ ਬਜਰੀ ਜਿਹੜਾ ਉਹ ਸਸਤਾ ਮਿਲੂਗਾ ਤੇ ਇਹ ਕ੍ਰੈਸ਼ਰ ਹਰ ਇੱਕ ਨੂੰ ਵੱਡੀ ਰਾਹਤ ਪ੍ਰਦਾਨ ਕਰੂਗਾ। Thank you, ਧੰਨਵਾਦ।
ਅਮਨ ਜੀ, ਇਹਦੇ 'ਚ ਫੀਸ ਕੋਈ ਰੱਖੀ ਹੈ ਕਿ ਹੋਲਸੇਲ ਔਰ ਰਿਟੇਲ ਦੀ ਫੀਸ ਕੀ ਹੋਏਗੀ ਔਰ ਸਰਕਾਰ ਨੂੰ ਕਿੰਨਾ ਰੈਵਨਿਊ ਆ ਜਾਏਗਾ ਸਾਲ?
ਇਹ ਫੀਸ ਦਾ ਤਾਂ ਜ਼ਿਕਰ ਮੰਤਰੀ ਸਾਹਿਬ ਨੇ ਕੀਤਾ ਕਿ ਫੀਸ ਦਾ ਪ੍ਰੋਵੀਜ਼ਨ ਉਹਦੇ ਚ ਹੈਗੀ, ਉਹ ਕਿੰਨੀ ਹੈ ਉਹ ਤਾਂ ਫਿਰ ਉਹਦੇ ਚ ਆਏਗੀ ਨਾ ਜੀ, ਰੂਲਸ ਦੇ ਵਿੱਚ ਆਊਗਾ ਨਾ ਜੀ।
ਫੀਸ ਦਾ ਹੈ ਜੀ, ਇਹ ਉਹ ਰੂਲਾਂ ਦੇ ਵਿੱਚ ਆਏਗੀ, ਰੂਲ ਦੇ ਵਿੱਚ ਆਊਗੀ।
ਸਰਕਾਰ ਨੂੰ ਕਿੰਨੇ ਕੁ ਪੈਸੇ ਆਮਦਨ ਹੋ ਜਾਏਗੀ ਸਾਲ?
ਨਹੀਂ, ਉਹ ਤਾਂ ਉਹਦੇ ਵਿੱਚ ਹੀ ਸਾਰੀ ਕੈਲਕੂਲੇਸ਼ਨ, ਐਗਜ਼ੈਕਟ ਕੈਲਕੂਲੇਸ਼ਨ। ਦੇਖੋ, ਹੁਣ ਤੱਕ ਤਾਂ ਚੀਜ਼ ਅਨਰੈਗੂਲੇਟਡ ਸੀਗੀ, ਫ੍ਰੀ ਫਾਰ ਆਲ ਸੀਗੀ, ਜਿਹੜਾ ਮਰਜ਼ੀ ਕੱਢੋ, ਜਿਹੜਾ ਮਰਜ਼ੀ ਵੇਚੋ, ਜਿਹੜਾ ਮਰਜ਼ੀ ਉਹਨੂੰ ਸਮਗਲ ਕਰੋ, ਜੋ ਮਰਜ਼ੀ ਕਰੋ। ਹੁਣ ਤੱਕ ਇੰਨੇ ਸਾਲਾਂ ਦੇ ਵਿੱਚ ਇਹ ਐਕਟ ਹੀ ਨਹੀਂ ਬਣਿਆ ਸੀਗਾ, ਹੁਣ ਪਹਿਲੀ ਵਾਰੀ ਬਣਿਆ। ਜਦੋਂ ਐਕਟ ਬਣ ਜਾਂਦਾ ਹੁੰਦਾ, ਉਹ ਤੋਂ ਬਾਅਦ ਰੂਲਸ ਨੇ ਜਿਹੜੇ ਉਹ ਬਣਦੇ ਨੇ, ਉਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਫਿਕਸ ਹੋਣਗੀਆਂ। ਪਰ ਮੈਂ ਸਮਝਦਾ ਕਿ ਬਹੁਤ ਵੱਡੀ ਸਬਸਟੈਂਸ਼ੀਅਲ ਅਮਾਉਂਟ ਹੈ ਜਿਹੜੀ ਉਹ ਸਰਕਾਰ ਨੂੰ ਇਹ ਤੋਂ ਆਉਣੀ ਸ਼ੁਰੂ ਹੋ ਜਾਊਗੀ ਔਰ ਲੋਕਾਂ ਨੂੰ ਵੀ ਬਹੁਤ ਵੱਡਾ ਫਾਇਦਾ ਜਿਹੜਾ ਉਹ ਹੋਊਗਾ, ਕਿਉਂਕਿ ਜਦੋਂ ਇੱਕ ਰੀਜ਼ਨੇਬਲ ਰੇਟ ਦੇ ਉੱਪਰ ਉਹਨਾਂ ਨੂੰ ਹਾਂਜੀ,
ਰੇਟ ਮਿਲੇਗਾ ਲੋਕਾਂ ਨੂੰ? ਕੋਈ ਕੰਟਰੋਲ ਰੇਟ ਮਿਲੇਗਾ ਲੋਕਾਂ ਨੂੰ?
ਹਾਂ, ਰੇਟ ਵੀ ਤੈਅ ਹੋਣਗੇ ਤੇ ਰੇਟਾਂ ਦੀ ਸਾਰੀ ਫਿਕਸੇਸ਼ਨ ਵੀ ਹੋਏਗੀ।
ਅਮਨ ਜੀ, ਇਸ ਦੇ ਨਾਲ ਇਲੀਗਲ ਮਾਈਨਿੰਗ ਤੇ ਕੀ ਅਸਰ ਪਏਗਾ? ਕਿਉਂਕਿ ਕ੍ਰਸ਼ਰ ਜ਼ੋਨ ਦੀ ਗੱਲ ਕਰੀਏ, ਖੱਡਾਂ ਅਲੋਟ ਹੋ ਜਾਂਦੀਆਂ ਨੇ, ਅਲੋਟਡ ਖੱਡਾਂ ਦੇ ਵਿੱਚੋਂ ਤਾਂ ਮਾਈਨਿੰਗ ਹੁੰਦੀ ਹੈ, ਅਨਅਲੋਟਡ ਜਿਹੜੇ ਸਾਈਟਸ ਹੁੰਦੀਆਂ ਨੇ ਉੱਥੇ ਵੀ ਮਾਈਨਿੰਗ ਹੁੰਦੀ ਹੈ, ਤੇ ਇਸ ਦੇ ਨਾਲ, ਇਸ ਐਕਟ ਦੇ ਨਾਲ ਉਸ ਤੇ ਕੀ ਪ੍ਰਭਾਵ ਪਊਗਾ?
ਜਦੋਂ ਇੱਕ ਸੈਕਟਰ ਹੀ ਰੈਗੂਲੇਟ ਹੋ ਗਿਆ, ਜੇ ਸਪੋਜ਼ ਜਿਵੇਂ ਤੁਹਾਡੀ ਗੱਲ ਹੀ ਵੱਡੀ ਕਰਾਂ, ਕੋਈ ਖੱਡ ਦੇ ਵਿੱਚੋਂ ਕੋਈ ਮਾਲ ਕੱਢ ਰਿਹਾ ਹੈ, ਕੋਈ ਦਰਿਆ ਦੇ ਵਿੱਚੋਂ ਚੱਕ ਰਿਹਾ ਹੈ, ਅਲਟੀਮੇਟਲੀ ਉਹ ਕ੍ਰਸ਼ ਤਾਂ ਹੋ ਰਿਹਾ ਨਾ ਜੀ। ਕ੍ਰਸ਼ ਕਿੱਥੇ ਹੋ ਰਿਹਾ ਹੈ? ਕ੍ਰੈਸ਼ਰ ਦੇ ਉੱਪਰ। ਹੁਣ ਖੱਡ ਵੀ ਜੇ ਇਲੀਗਲ ਹੈ ਤੇ ਜਿਹੜਾ ਕ੍ਰੈਸ਼ਰ ਹੈ ਉਹ ਵੀ ਅਨਰੈਗੂਲੇਟਡ ਹੈ, ਉਹ ਸਰਕਾਰ ਦੇ ਕਿਸੇ ਵਹੀ ਖਾਤੇ ਦੇ ਵਿੱਚ ਹੀ ਨਹੀਂ ਹੈਗਾ, ਤੇ ਉੱਥੋਂ ਹੀ ਸਾਰੀ ਸਾਰੀ ਇਲੀਗਲ ਜਿਹੜਾ ਮਾਲ ਹੈ ਉਹ ਮਾਰਕੀਟ ਦੇ ਵਿੱਚ ਆ ਜਾਂਦਾ, ਉਹ ਸਾਰਾ ਇਲੀਗਲ ਮਾਫੀਆ ਜਿਹੜਾ ਉਹ ਸ਼ੁਰੂ ਹੋ ਜਾਂਦਾ।
ਕਿੱਦਾਂ, ਠੀਕ ਹੋ? ਹੋਰ ਹਾਂ ਹਾਂ, ਬਹੁਤ ਵਧੀਆ। ਸਾਰੇ ਵਧੀਆ।
ਹੁਣ ਇਹਦੇ ਵਿੱਚ ਇੱਥੋਂ ਜੇ ਤੁਸੀਂ ਇਹਨੂੰ ਪੜ੍ਹੋਗੇ, ਇਹਦਾ ਸੈਕਸ਼ਨ 2 ਹੈ ਜਿਹੜਾ, ਪਾਰਟ 2 ਤੇ ਪਾਰਟ 3, ਉਹਦੇ ਵਿੱਚ ਕਲੀਅਰਲੀ ਲਿਖਿਆ ਵੀ ਜੇ ਕੋਈ ਕ੍ਰੈਸ਼ਰ ਇਲੀਗਲੀ ਕੋਈ ਮਾਲ ਨੂੰ ਕ੍ਰਸ਼ ਕਰੂਗਾ ਤਾਂ ਉਹਦੀ ਵੀ ਜ਼ਿੰਮੇਵਾਰੀ ਹੈ ਜਿਹੜੀ ਉਸ ਕ੍ਰੈਸ਼ਰ ਦੀ ਹੋਊਗੀ।
ਲੁਧਿਆਣੇ ਆ। ਹੈਗੀ ਆ। ਆਵਾਜ਼ ਹੈਗੀ ਆ। ਹਾਂ,
ਸੋ that means ਕਿ ਤੁਸੀਂ ਇੱਕ ਜਿਹੜੇ ਇੱਕ ਕੰਮ ਪਹਿਲਾਂ ਖੁੱਲ੍ਹੇ ਹੀ ਚੱਲ ਰਿਹਾ ਸੀਗਾ, ਉਹਨੂੰ ਠੱਲ ਹੈ ਜਿਹੜੀ ਉਹ ਇਸੇ ਐਕਟ ਨਾਲ ਪੈ ਜਾਣੀ ਹੈ।
ਅਮਨ ਜੀ, ਪਿਛਲੇ ਦਿਨਾਂ 'ਚ ਇੱਕ ਮਾਮਲਾ ਸਾਹਮਣੇ ਆਇਆ ਕਿ Punjab ਦੇ ਵਿੱਚੋਂ ਪੱਥਰ ਚੱਕਿਆ ਜਾ ਰਿਹਾ ਸੀ, ਪਰ ਦਿਖਾਇਆ
ਨਹੀਂ,
ਤੇ ਨਹੀਂ, ਫਿਰ ਮੈਂ ਕੀ ਕਰੂੰਗਾ ਵਾ, ਇੱਕ ਕੰਮ ਲਈ ਨਹੀਂ ਕਿਸੇ ਨੇ ਆਉਣਾ।
ਹਿਮਾਚਲ ਪ੍ਰਦੇਸ਼ ਜਾਂ ਜੰਮੂ।
ਹਾਂ, ਨਹੀਂ ਨਹੀਂ, ਫਿਰ ਉਹ ਦਿਹਾੜੀ ਵਾਲੇ ਨਹੀਂ ਆਉਣੀ, ਦਿਹਾੜੀ ਵਾਸਤੇ ਨਹੀਂ ਉੱਦਾਂ ਦੀ।
ਪਾਣੀ ਪੂਣੀ ਤੇ।
ਨਹੀਂ, ਇੱਦਾਂ ਇੱਦਾਂ ਹੁਣ ਦੇਖਣਾ ਪੈਣਾ ਫਿਰ। ਹਮ, ਇੱਕ ਮਿੰਟ, ਕੋਈ ਦੇਖਣੀ ਪੈਣੀ ਫਿਰ ਇੱਦਾਂ ਦੀ, ਕਿਉਂਕਿ ਨਾ ਪਰਮਾਨੈਂਟ ਵਾਸਤੇ ਤਾਂ ਕੁੜੀਆਂ ਹੈਗੀਆਂ, ਮਤਲਬ ਇੱਦਾਂ। ਨਹੀਂ, ਪਤਾ ਕੀ ਮੈਂ ਦੱਸਦਾ, ਐਂਕਰਾਂ ਦਾ ਇੱਦਾਂ ਨਾ ਕਿ ਅਗਲੇ ਨੂੰ ਕਹਿਣਾ ਵੀ YouTube ਦਾ ਕੰਮ ਪਿਆ, ਤੁਸੀਂ ਦੇਖ ਲਓ, ਪਸੰਦ ਹੈਗਾ ਜਾਂ ਨਹੀਂ ਹੈਗਾ, ਹਾਂ ਨਾ ਇੱਥੇ ਦੱਸ ਦਿਓ, ਇਹ ਚੱਕਰ ਆ। ਹਾਂ ਹਾਂ, ਪਤਾ ਕੀ, ਮੇਰੇ ਲਿੰਕ ਹੈਗੇ ਜ਼ਿਆਦਾ ਚੰਡੀਗੜ੍ਹ ਹੈ ਜਾਂ ਪਟਿਆਲੇ ਵਾਲੀ ਸਾਈਡ, ਠੀਕ ਹੈ। ਹਾਂ, ਅਤੇ ਜਾਂ ਤੁਹਾਨੂੰ ਜਿਹੜਾ ਹੈ ਵਾਰਾ ਖਾਊ, ਉਹ ਫਿਰ ਜਾਂ ਤਾਂ ਲੁਧਿਆਣਿਓ ਕੋਈ ਮਿਲ ਜਾਏ ਤੁਹਾਨੂੰ। ਹਾਂ ਹਾਂ, ਕਿਹੜੇ ਵਾਲੀ? ਮੇਰੇ ਨਹੀਂ ਧਿਆਨ 'ਚ। ਨਹੀਂ ਨਹੀਂ, ਪਤਾ ਨਹੀਂ ਕਿ ਮੇਰੇ, ਨਹੀਂ, ਮੇਰੇ ਧਿਆਨ 'ਚ ਨਹੀਂ ਹੈਗਾ। ਨਹੀਂ, ਮੈਂ ਤੁਹਾਨੂੰ ਵੈਸੇ ਦੱਸਦਾ, ਮੈਨੂੰ ਪਤਾ ਨਾ ਐਂਕਰਾਂ ਦਾ ਇੱਦਾਂ ਨਹੀਂ ਆਉਣੀ ਕੋਈ, ਮੈਂ ਐਵੇਂ ਤੁਹਾਨੂੰ ਲਾਰਾ ਲੱਪਾ ਲਾਵਾਂ।
ਨਾਮ ਹੁਣ ਨਾਮ ਤਾਂ ਮੇਰੇ ਧਿਆਨ 'ਚ ਕਈ ਹੈਗੇ ਆ, ਪਰ ਇੱਦਾਂ ਕਿਸੇ ਨੇ ਨਹੀਂ ਆਉਣਾ। ਯਾਰ, ਨਿਊਜ਼ 'ਚ ਮੇਰੇ ਨਾਲ ਜੋਬ ਕਰਦੇ ਸੀ ਕੁੜੀ ਇੱਕ ਤਾਂ ਮੰਨ ਲਓ, ਠੀਕ ਆ। ਅਤੇ ਕਈਆਂ ਨਾਲ ਤਾਂ ਲਿੰਕ ਹੈਗਾ, ਕਈਆਂ ਨਾਲ ਨਹੀਂ ਹੈਗਾ, ਠੀਕ ਆ। ਅਤੇ ਉਹਨਾਂ ਵਿੱਚੋਂ ਵੀ ਜਿਹੜੇ ਹੈਗੇ, ਉਹਨਾਂ ਵਿੱਚੋਂ ਵੀ ਡਿਪੈਂਡ ਕਰਦਾ ਕਿਹੜੀ ਜਾ ਸਕਦੀ ਫੀਲਡ 'ਚ, ਲੀਡਰ ਨਾਲ ਇੰਟਰਵਿਊ ਕਰ ਸਕਦੀ ਹੈ। ਨੰਬਰ ਹੈਗੇ ਆ, ਪਰ ਕੀ ਕਹਿੰਦੇ, ਫਾਇਦਾ ਨਹੀਂ ਕੋਈ ਗੱਲ ਕਰਕੇ। ਜਾਂ ਤਾਂ ਆਪਣੇ ਬਿਹਾਫ 'ਤੇ ਗੱਲ ਕਰ ਲਓ, ਮੇਰਾ ਨਾਮ ਨਾ ਲਿਓ। ਹਾਂ, ਮੇਰਾ ਨਾਮ ਨਾ ਲਿਓ, ਠੀਕ ਆ। ਇਹ ਪਟਿਆਲੇ ਦੀ ਆ। ਠੀਕ ਹੈ, ਠੀਕ ਹੈ। ਮੈਂ ਕਰ ਤਾਂ ਹੁਣੇ ਦਊਂਗਾ, ਬਸ ਨਾਮ ਨਹੀਂ ਲੈਣਾ ਮੇਰਾ, ਕਿਉਂਕਿ ਮੇਰਾ ਵਧੀਆ। ਹਾਂ, ਨਾਮ ਤਾਂ ਤੁਹਾਨੂੰ ਨੰਬਰ ਸੈਂਡ ਕਰੂਗਾ, ਆ ਜਾਊਗਾ ਉੱਤੇ। ਹਾਂ, ਕੋਈ ਗੱਲ ਨਹੀਂ, ਮੈਂ ਕਰਦਾ ਕਰਦਾ। ਹਾਂ, ਓਕੇ। ਠੀਕ ਹੈ, ਇੱਕ ਮਿੰਟ, ਇੱਕ ਮਿੰਟ।
ਅੰਦਰ ਕਰਕੇ ਆਏ ਸੀ ਹਨਾ, ਮੁੰਡਾ ਕਰਕੇ ਆਏ ਨਾ ਸਭ ਮੁੰਡਾ ਕੋਈ।
ਸਾਡੇ ਬਾਹਰ ਸੇਕ ਹੈ।
ਬਰਾਂਡੇ ਬੜਾ ਸਹੀ ਕਮਰੇ ਦੇ ਵਿੱਚ
ਲੈ ਦੇ ਬਾਬਾ ਤੇ ਗਰਮੀ ਜ਼ਿਆਦਾ।
ਪਹਿਲੇ ਠੀਕ ਸੀ, 12 ਕੁ ਵਜੇ ਤੱਕ ਕੰਮ ਠੀਕ ਸੀ।
ਬਰਾਂਡੇ 'ਚ ਤੇ ਹੁਣ ਪੱਖਾ ਵੀ ਬੰਦ ਕਰ।
ਤੇ ਮੈਂ ਚੱਕ ਦਿੰਦਾ। ਲਿਆਓ, ਛੱਡ ਦੋ, ਛੱਡ ਦੋ, ਸਭ ਦਾ ਸਮਾਨ।
ਹੈ ਨਹੀਂ ਸੀ, ਉਹ ਤੇ ਮੈਂ ਤੁਹਾਨੂੰ ਕਿਹਾ ਤੇ ਹੈਗਾ ਪਹਿਲਾਂ ਮੈਂ ਵੀ।
ਮਾੜਾ ਜਿਹਾ ਬਹਿ ਜਾ।
ਕੀ
ਨਾ, ਹੁਣ ਤੇ ਉਹ ਵੀ ਨਹੀਂ ਹੈਗਾ, ਵੇਖ ਕੇ ਵੀ ਹੈ ਨਹੀਂ।
ਕੀ ਬਣਾ?
ਲਾਈਵ ਖਤਮ ਹੋ ਗਿਆ, ਮੈਂ ਵੀ ਲਾਈਵ
ਰੱਖ।
ਰੱਖ ਦਈਏ।
ਰੱਖੀ ਵੀ ਸੀ ਇਸ ਵਾਰੀ।